ਹਰ ਇੱਕ ਸਿੱਖ ਦਾ ਜਿਹੜਾ ਹੈ ਮਨ ਦੀ ਚਾਹ ਹੁੰਦੀ ਹੈ ਕਿ ਅਸੀਂ ਜਿਹੜੇ ਰੋਜ਼ ਨਿੱਤ ਅਰਦਾਸ ਕਰਦੇ ਹਾਂ ਕਿ ਜਿਹੜੇ ਸਾਡੇ ਕੋਲ ਗੁਰੂ ਧਾਮ ਵਿਛੋੜੇ ਗਏ ਨੇ ਤੇ ਉਹਨਾਂ ਦੇ ਖੁੱਲੇ ਜਿਹੜੇ ਦਰਸ਼ਨ ਨੇ, ਦੀਦਾਰੇ ਕਰਵਾਏ ਜਾਣ। ਪਰ ਸਾਡੇ ਮਨ ਦੇ ਵਿੱਚ ਚਾਅ ਬੜਾ ਹੁੰਦਾ, ਪਰ ਸਾਡੇ ਕੋਲ ਕਈ ਵਾਰ ਪਾਸਪੋਰਟ ਵੀ ਨਹੀਂ ਹੁੰਦਾ। ਪਰ ਉਸ ਵਾਸਤੇ ਕੀ ਪ੍ਰੋਸੈਸ ਹੈ ਕਿ ਤੁਸੀਂ ਜਿਹੜੇ ਦਰਸ਼ਨ ਹੈ ਉਹ ਕਰ ਸਕਦੇ ਹੋ? ਕਿਉਂਕਿ ਉਰੇ ਜਿਹੜੀ ਦੂਰਬੀਨ ਵੀ ਲਗਾਈ ਗਈ ਹੈ ਤੇ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ ਜ਼ਮੀਨ ਹੈ, ਉਹ ਕੀ ਭਾਰਤ ਦੀ ਹੈ ਜਾਂ ਪਾਕਿਸਤਾਨ ਦੀ ਹੈ, ਇਸ ਜਿਹੜੀ ਪੂਰੀ ਚਰਚਾ ਅਸੀਂ ਕਰਾਂਗੇ। ਸਾਡੇ ਕੋਲ ਜਿਹੜੇ ਸਥਾਨ ਵਿਛੋੜੇ ਗਏ ਨੇ ਤੇ ਉਹਦੇ ਖੁੱਲੇ ਦਰਸ਼ਨ ਦੀਦਾਰ ਜਿਹੜੇ ਨੇ ਉਹ ਕਰਵਾਏ ਜਾਣ। ਜੇਕਰ ਕਿਸੇ ਕੋਲ ਪਾਸਪੋਰਟ ਨਹੀਂ ਹੈ ਤਾਂ ਉਹ ਕਿਸ ਤਰ੍ਹਾਂ ਦਰਸ਼ਨ ਕਰ ਸਕਦਾ?
ਜਿਹਦੇ ਕੋਲ ਪਾਸਪੋਰਟ ਨਹੀਂ ਹੈਗਾ ਉਹ ਕੀ ਕਰੇਗਾ?
ਹੂੰ
ਉਹਦਾ ਰਸਤਾ ਹੋਰ ਆ, ਉੱਥੋਂ ਵਾਪਸ ਆਏਗਾ ਜਿੱਥੇ ਆਪਾਂ ਖੜੇ ਆ।
ਹੂੰ
ਇਸ ਜਗ੍ਹਾ ਤੇ ਆ ਕੇ ਇਸ ਜਗ੍ਹਾ ਤੇ ਆ ਕੇ ਨਾਲ ਹੀ ਤੁਹਾਨੂੰ ਇੱਥੇ ਸਾਹਮਣੇ ਐਲ ਸੀ ਡੀ ਲੱਗੀ ਹੈ ਜਿੱਥੇ ਆਪਾਂ ਦਰਸ਼ਨ ਕੀਤੇ ਆ ਹੁਣ ਆ ਕੇ।
ਹੂੰ ਬਿਲਕੁਲ।
ਇੱਥੋਂ ਲਾਈਵ ਚੱਲ ਰਿਹਾ, YouTube channel ਆ, YouTube ਦੇ ਸਾਰੇ ਜਿਹੜੇ ਇੱਥੇ ਹੈਗੇ ਲਾਈਵ ਚੱਲ ਰਹੇ ਆ।
ਹਾਂ,
ਉਸ ਲਾਈਵ ਜਿਹੜਾ ਪ੍ਰੋਗਰਾਮ ਉਹਦੇ ਰਾਹੀਂ ਤੁਸੀਂ ਇੱਥੇ ਖੜ ਕੇ ਦਰਸ਼ਨ ਕਰ ਸਕਦੇ ਹੋ।
ਦਰਸ਼ਨ ਕਰ।
ਕੀ ਆਪਣਾ ਵਾਹਨ ਲਿਆ ਸਕਦੇ ਹੋ ਜਾਂ ਕਿਵੇਂ ਜਾਓਗੇ?
ਹੂੰ
ਉਹਦੇ ਗੇਟ ਦੇ ਨਾਲ ਸਾਹਮਣੇ ਜਗ੍ਹਾ ਬਣੀ ਹੈ, ਉੱਥੇ ਤੱਕ ਤੁਸੀਂ ਜਾਓਗੇ। ਆਪਣੇ ਜਿਵੇਂ ਇੰਡੀਆ ਦਾ ਈ ਰਿਕਸ਼ਾ ਜਾਂ ਜਿਹੜੇ ਵੀ ਇੱਥੋਂ ਸਾਧਨ ਹੈਗੇ ਨੇ ਆਪਣੇ ਵਹੀਕਲ ਤੋਂ ਬਿਨਾਂ ਪੈਦਲ ਲਾ ਲਓ, ਪੈਦਲ ਵੀ ਇੱਥੇ ਤੱਕ ਆਓਗੇ, ਕੋਈ ਦੂਰੀ ਨਹੀਂ ਹੈਗੀ, ਸਿਰਫ ਦੋ ਤਿੰਨ ਸੌ ਗਜ ਜਿਹੜੀ ਹੈਗੀ ਮੀਟਰ ਦੂਰੀ ਹੈ।
ਹਾਂ, ਤਾਂ ਉਸ ਤਰ੍ਹਾਂ ਹੀ ਜਿਹੜਾ ਸਾਹਮਣੇ ਜਿਹੜੀ ਜ਼ਮੀਨ ਪਈ ਹੈ ਉਹ ਕੀ ਉਹ ਭਾਰਤ ਦੀ ਹੈ ਜਾਂ ਪਾਕਿਸਤਾਨ ਦੀ ਹੈ, ਕਿ ਜਿਹੜੇ ਕਿਸਾਨ ਨੇ ਉਸ ਨੂੰ ਕਿਵੇਂ ਵਾਹੁੰਦੇ ਹੋਣਗੇ?
ਜਿਹਦੇ ਖੇਤ ਨੇ ਉਹਨਾਂ ਦਾ ਇੱਕ ਬਕਾਇਦਾ ਕਾਰਡ ਬਣਿਆ ਹੋਇਆ, ਜਿਵੇਂ ਆਪਾਂ ਆਇਡੈਂਟੀ ਕਾਰਡ ਜਿਵੇਂ ਆਪਣੇ ਬਣੇ, ਜਿਹਦਾ ਵੀ ਆਇਡੈਂਟੀ ਕਾਰਡ ਹੈਗਾ, ਹਾਂ ਬਿਲਕੁਲ, ਉਹ ਇੱਕ ਬਾਰਡਰ ਸਿਕਿਉਰਿਟੀ ਵੱਲੋਂ, ਫੋਰਸ ਵੱਲੋਂ ਉਹਦੇ ਰਿਲੀਜ਼ ਕੀਤੇ ਜਾਂਦੇ ਨੇ ਕਿ ਇਹ ਬੰਦਾ ਜਿਹੜਾ ਹੈਗਾ ਇਹ ਜਗ੍ਹਾ ਉਹਦੀ ਸਾਰਾ ਉੱਪਰ ਲਿਖਿਆ ਜਾਂਦਾ ਹੈ।
ਹਾਂ ਬਿਲਕੁਲ, ਜਿਹਦੀ ਜ਼ਮੀਨ ਹੋਊਗੀ, ਮਤਲਬ ਜਿਹਦੀ। ਹੂੰ ਹੂੰ
ਉਹ ਉਹਦੇ ਚ ਕਾਰਡ ਉਹਦੇ ਨੌਕਰ ਦਾ ਵੀ ਹੋ ਸਕਦਾ, ਮਾਲਕ ਵੀ ਹੋ ਸਕਦਾ, ਜਿਹਦਾ ਜਿਹਦਾ ਵੀ ਜਿਹਨੇ ਜਾਣਾ ਤਾਂ ਉਹ ਕਾਰਡ ਦਿਖਾ ਕੇ ਇੱਕ ਬਕਾਇਦਾ ਗੇਟ ਬਣੇ ਨੇ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ ਹੈ। ਅਸੀਂ ਅੱਜ ਖੜੇ ਹਾਂ ਭਾਰਤ ਤੇ ਪਾਕਿਸਤਾਨ ਦੀ ਸਰਹੱਦ ਉੱਪਰ, ਕਿਉਂਕਿ ਹਰ ਇੱਕ ਸਿੱਖ ਦਾ ਜਿਹੜਾ ਹੈ ਮਨ ਦੀ ਚਾਹ ਹੁੰਦੀ ਹੈ ਕਿ ਅਸੀਂ ਜਿਹੜੇ ਰੋਜ਼ ਨਿੱਤ ਅਰਦਾਸ ਕਰਦੇ ਹਾਂ ਕਿ ਜਿਹੜੇ ਸਾਡੇ ਕੋਲ ਗੁਰੂ ਧਾਮ ਵਿਛੋੜੇ ਗਏ ਨੇ ਤੇ ਉਹਨਾਂ ਦੇ ਖੁੱਲੇ ਜਿਹੜੇ ਦਰਸ਼ਨ ਨੇ, ਦੀਦਾਰੇ ਕਰਵਾਏ ਜਾਣ। ਪਰ ਸਾਡੇ ਮਨ ਦੇ ਵਿੱਚ ਚਾਅ ਬੜਾ ਹੁੰਦਾ, ਪਰ ਸਾਡੇ ਕੋਲ ਕਈ ਵਾਰ ਪਾਸਪੋਰਟ ਵੀ ਨਹੀਂ ਹੁੰਦਾ। ਪਰ ਉਸ ਵਾਸਤੇ ਕੀ ਪ੍ਰੋਸੈਸ ਹੈ ਕਿ ਤੁਸੀਂ ਜਿਹੜੇ ਦਰਸ਼ਨ ਹੈ ਉਹ ਕਰ ਸਕਦੇ ਹੋ? ਕਿਉਂਕਿ ਉਰੇ ਜਿਹੜੀ ਦੂਰਬੀਨ ਵੀ ਲਗਾਈ ਗਈ ਹੈ ਤੇ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ ਜ਼ਮੀਨ ਹੈ, ਉਹ ਕੀ ਭਾਰਤ ਦੀ ਹੈ ਜਾਂ ਪਾਕਿਸਤਾਨ ਦੀ ਹੈ, ਇਸ ਜਿਹੜੀ ਪੂਰੀ ਚਰਚਾ ਅਸੀਂ ਕਰਾਂਗੇ। ਮੇਰੇ ਨਾਲ ਚਰਚਾ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਇਸ ਗੱਲ ਜੀ
ਰੁਪਾਣਾ ਜੀ, ਭਾਰਤ ਤੇ ਪਾਕਿਸਤਾਨ ਦੀ ਸਰਹੱਦ ਦੇ ਉੱਪਰ ਖੜੇ ਹਾਂ, ਕਿਉਂਕਿ ਮੈਂ ਪਹਿਲਾਂ ਵੀ ਕਹਿ ਚੁੱਕਿਆ ਰੋਜ਼ ਗੁਰੂ ਧਾਮਾਂ ਦੇ ਵਿੱਚ ਅਰਦਾਸ ਹੁੰਦੀ ਹੈ ਕਿ ਸਾਡੇ ਕੋਲ ਜਿਹੜੇ ਸਥਾਨ ਵਿਛੋੜੇ ਗਏ ਨੇ ਤੇ ਉਹਦੇ ਖੁੱਲੇ ਦਰਸ਼ਨ ਦੀਦਾਰ ਜਿਹੜੇ ਨੇ ਉਹ ਕਰਵਾਏ ਜਾਣ। ਜੇਕਰ ਕਿਸੇ ਕੋਲ ਪਾਸਪੋਰਟ ਨਹੀਂ ਹੈ ਤਾਂ ਉਹ ਕਿਸ ਤਰ੍ਹਾਂ ਦਰਸ਼ਨ ਕਰ ਸਕਦਾ? ਪਹਿਲਾਂ ਥੋੜੀ ਜਿਹੀ ਜਾਣਕਾਰੀ ਦਿੱਤੀ ਜਾਵੇ।
ਅਮਰਜੀਤ, ਗੱਲ ਇਹ ਹੈ ਕਿ ਕਾਫੀ ਦੇਰ ਤੋਂ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਇੱਥੋਂ ਦਰਸ਼ਨ ਦੀਦਾਰ ਸ੍ਰੀ Kartarpur Sahib ਦੇ ਗੁਰਦੁਆਰਾ ਸਾਹਿਬ ਜਿਹੜੇ ਪਾਕਿਸਤਾਨ ਦੇ ਵਿੱਚ ਆਪਾਂ ਪਿੱਛੇ ਬੈਕ ਤੇ ਦੇਖ ਰਹੇ ਹਾਂ, ਤੇ ਉਹ ਪਾਕਿਸਤਾਨ 'ਚ ਰਹਿ ਗਏ ਸੀ, ਜਿਹੜੇ ਆਪਣੇ ਤੋਂ ਵਿਛੜ ਗਏ, ਜਿਵੇਂ ਤੁਸੀਂ ਦੱਸਿਆ ਪਹਿਲਾਂ ਗੁਰਧਾਮ।
ਹੂੰ ਜੀ
ਤੇ ਉਹਦੇ ਦਰਸ਼ਨ ਪਹਿਲਾਂ ਇਸ ਆਪਣੀ ਖੱਬੀ ਸਾਈਡ ਦੇ ਉੱਪਰ ਜਿਹੜੀ ਇਹ ਚੌਂਕੀ ਬਣੀ ਹੈ, ਇਹਦੇ ਉੱਪਰ ਦੂਰਬੀਨ ਲੱਗੀ ਹੁੰਦੀ, ਉਹ ਦੂਰਬੀਨ ਰਾਹੀਂ ਕਰਾਏ ਜਾਂਦੇ ਸੀਗੇ।
ਜੀ, ਬਿਲਕੁਲ,
ਉਸ ਤੋਂ ਬਾਅਦ ਸਿੱਖ ਸੰਗਤਾਂ ਨੇ ਅਰਦਾਸਾਂ ਕੀਤੀਆਂ, ਅਰਦਾਸਾਂ ਦੀ ਸੁਣੀ ਸੁਣਵਾਈ ਜਿਵੇਂ ਆਪਾਂ ਕਹਿੰਦੇ ਹੋ ਗਈ, ਤੇ ਆਖਿਰ ਕੁਝ ਸਾਲ ਪਹਿਲਾਂ ਜਿਹੜਾ ਇਹ ਭਾਰਤ ਪਾਕਿਸਤਾਨ ਦੇ ਵਿੱਚੋਂ ਜਿਹੜਾ ਕਰਤਾਰਪੁਰ ਲਾਂਘਾ ਦੇ ਨਾਮ ਨਾਲ ਜਿਹਨੂੰ ਜਾਣਿਆ ਜਾਂਦਾ, ਉਹ ਖੁੱਲ ਗਿਆ।
ਹਾਂ ਬਿਲਕੁਲ, ਹਾਂ ਬਿਲਕੁਲ,
ਤੇ ਜਿਹੜੇ ਸਿੱਖ ਕੌਮ ਦੇ ਉਹ ਲੋਕ ਜਿਨ੍ਹਾਂ ਦੇ ਅੰਦਰ ਮਨ 'ਚ ਇੱਛਾ ਸੀ ਕਿ Kartarpur Sahib ਦੇ ਦਰਸ਼ਨ ਕਰਨੇ ਆ, ਤੇ ਉਹ ਜਿਹੜੇ ਦਰਸ਼ਨ ਦਿਦਾਰੇ ਉਹ ਸ਼ੁਰੂ ਹੋ ਗਏ।
ਵੀ ਮੈਂ ਦਰਸ਼ਨ ਕਰਨਾ, ਬਿਲਕੁਲ ਉਹ ਹੋ ਕੇ ਬਿਲਕੁਲ,
ਹੁਣ ਗੱਲ ਇਹ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਦਰਸ਼ਨ ਸਾਰੇ ਹੋਰ ਕਿਵੇਂ ਆ, ਦੇਖੋ ਜੇ ਤਾਂ ਤੁਹਾਡੇ ਕੋਲ ਪਾਸਪੋਰਟ ਹੈ ਫਿਰ ਤਾਂ ਤੁਸੀਂ ਅਲੱਗ ਤਰੀਕਾ ਅਪਣਾ ਸਕਦੇ ਹੋ, ਉੱਥੇ ਜਾ ਕੇ ਫਿਜ਼ੀਕਲੀ ਜਾ ਕੇ ਦਰਸ਼ਨ ਕਰ ਸਕਦੇ ਹੋ।
ਹਾਂ ਹੂੰ
ਸਭ ਤੋਂ ਪਹਿਲਾਂ ਤੁਸੀਂ ਆਨਲਾਈਨ ਅਪਲਾਈ ਕਰੋਗੇ, ਆਨਲਾਈਨ ਅਪਲਾਈ ਤੋਂ ਬਾਅਦ ਫਿਰ ਤੁਹਾਡੇ ਇਸ ਜਗ੍ਹਾ ਤੇ ਆ ਕੇ ਬਾਇਓਮੈਟ੍ਰਿਕ ਹੋਏਗਾ।
ਮੈਂ ਬਿਲਕੁਲ
ਲਗਭਗ ਬਾਰਾਂ ਤੋਂ ਪੰਦਰਾਂ ਦਿਨਾਂ ਬਾਅਦ ਤੁਹਾਨੂੰ ਜਿਹੜਾ ਮੈਸੇਜ ਆਏਗਾ, ਤੁਹਾਨੂੰ ਟਾਈਮ ਦਿੱਤਾ ਜਾਏਗਾ, ਸਮਾਂ ਮਿਲੇਗਾ, ਕਿੰਨੇ ਵਜੇ ਮੈਂ ਪਾਸਪੋਰਟ ਬਣਵਾਉਣਾ ਸਮਾਂ, ਬਾਇਓਮੈਟ੍ਰਿਕ ਹੋਣਗੇ।
ਬਿਲਕੁਲ ਬਿਲਕੁਲ, ਹਾਂ ਬਿਲਕੁਲ, ਉਹ ਸਾਰੀ ਜਿਹੜੀ ਆ, ਹਾਂਜੀ,
ਬਾਇਓਮੈਟ੍ਰਿਕ ਤੋਂ ਬਾਅਦ ਫਿਰ ਤੁਹਾਡੀ ਇੱਕ ਡੇਟ ਹੋਏਗੀ ਕਿ ਇੰਨੀ ਤਰੀਕ ਨੂੰ ਤੁਸੀਂ ਜਾਣਾ, ਸਵੇਰੇ ਜਾ ਕੇ ਸ਼ਾਮ ਨੂੰ ਤੁਹਾਨੂੰ ਵਾਪਸ ਆਉਣਾ ਪਏਗਾ।
ਜਾਣਾ, ਬਿਲਕੁਲ, ਜਾਣੀ ਕਿ ਉੱਥੇ ਜਿਹੜਾ ਸਥਾਨ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ ਇੱਕ ਦਿਨ ਦੇ ਜੀ।
ਬਿਲਕੁਲ ਸਿਰਫ ਇੱਕੋ ਗੁਰਦੁਆਰਾ ਸਾਹਿਬ ਹੈ ਜਿਹੜਾ, ਇਹ ਨਹੀਂ ਹੈਗਾ ਤੁਸੀਂ ਪਾਕਿਸਤਾਨ ਚ ਐਂਟਰ ਕਰ ਸਕਦੇ ਹੋ, ਪਾਕਿਸਤਾਨ ਚ ਐਂਟਰ ਨਹੀਂ ਕਰ ਸਕਦੇ, ਸਿਰਫ ਗੁਰਦੁਆਰਾ ਸਾਹਿਬ ਹੀ ਜਾ ਸਕਦੇ ਹੋ ਤੇ ਉੱਥੋਂ ਹੀ ਤੁਹਾਨੂੰ ਵਾਪਸ ਆਉਣਾ ਪਏਗਾ।
ਹੂੰ ਜੀ ਜੀ
ਹੁਣ ਅਗਲੀ ਗੱਲ ਇਹ ਹੈ ਕਿ ਉੱਥੇ ਕੀ ਆਪਣਾ ਵਾਹਨ ਲਿਆ ਸਕਦੇ ਹੋ ਜਾਂ ਕਿਵੇਂ ਜਾਓਗੇ ਤੁਸੀਂ?
ਹੂੰ
ਜਿਹੜਾ ਇਹ ਸਾਹਮਣੇ ਕੋਰੀਡੋਰ ਹੈ ਭਾਰਤ ਦੇ ਵਿੱਚ, ਇੱਥੇ ਆਪਣੇ ਵਾਹਨ ਰਾਹੀਂ, ਬੱਸ ਰਾਹੀਂ ਇੱਥੇ ਆਓਗੇ।
ਹੂੰ ਬਿਲਕੁਲ, ਹੂੰ ਜੀ,
ਆਉਣ ਤੋਂ ਬਾਅਦ ਬਾਇਓਮੈਟ੍ਰਿਕ ਹੋਏਗੀ ਦੁਬਾਰਾ ਫਿਰ ਤੁਹਾਡੀ।
ਹਾਂ ਬਿਲਕੁਲ,
ਇਸ ਤੋਂ ਬਾਅਦ ਤੁਸੀਂ ਪੈਦਲ ਜਿਹੜਾ ਉਹ ਸਾਹਮਣੇ ਗੇਟ ਦਿਖ ਰਿਹਾ, ਉਹਦੇ ਗੇਟ ਦੇ ਨਾਲ ਸਾਹਮਣੇ ਜਗ੍ਹਾ ਬਣੀ ਹੈ, ਉੱਥੇ ਤੱਕ ਤੁਸੀਂ ਜਾਓਗੇ।
ਹਾਂ ਬਿਲਕੁਲ,
ਆਪਣੇ ਜਿਵੇਂ ਇੰਡੀਆ ਦਾ ਈ ਰਿਕਸ਼ਾ ਜਾਂ ਜਿਹੜੇ ਵੀ ਇੱਥੋਂ ਸਾਧਨ ਹੈਗੇ ਨੇ, ਆਪਣੇ ਵਹੀਕਲ ਤੋਂ ਬਿਨਾਂ ਪੈਦਲ ਲਾ ਲਓ, ਪੈਦਲ ਵੀ ਤੱਕ ਆਓਗੇ, ਕੁਝ ਦੂਰ ਨਹੀਂ ਹੈਗੀ, ਸਿਰਫ ਦੋ ਤਿੰਨ ਸੌ ਗਜ ਜਿਹੜੀ ਹੈਗੀ ਮੀਟਰ ਦੂਰੀ ਹੈ।
ਹਾਂ ਤਾਂ ਉਸ ਰਾਹੀਂ ਅੱਗੇ, ਬਿਲਕੁਲ,
ਇਸ ਤੋਂ ਬਾਅਦ ਤੁਹਾਨੂੰ ਅੱਗੇ ਪਾਕਿਸਤਾਨ ਦੇ ਵਾਹਨ ਮਿਲਣਗੇ, ਉਹਦੇ ਵਿੱਚ ਬੱਸਾਂ ਵੀ ਆ, ਈ ਬੱਸ ਵੀ ਆ, ਈ ਰਿਕਸ਼ਾ ਵੀ ਆ, ਉਹ ਉਹਦੇ ਰਾਹੀਂ ਤੁਹਾਨੂੰ ਗੁਰਦੁਆਰਾ ਸਾਹਿਬ ਜਿਹੜੇ ਹੈਗੇ ਨੇ ਦਰਸ਼ਨ ਹੋਣਗੇ।
ਹੂੰ ਬਿਲਕੁਲ, ਤੇ ਉਹ ਅੱਗੇ ਲੈ ਕੇ ਜਾਣਗੇ ਉਹਦੇ ਦਰਸ਼ਨ, ਗੁਰਦੁਆਰਾ ਨਨਕਾਣਾ ਸਾਹਿਬ ਦੇ ਦਰਸ਼ਨ ਹੋਣਗੇ।
ਹਾਂ ਬਿਲਕੁਲ, ਕਰਤਾਰਪੁਰ ਸਾਹਿਬ ਜਿਹੜੇ ਗੁਰਦੁਆਰਾ ਕਰਤਾਰਪੁਰ ਸਾਹਿਬ ਆ ਉਹਦੇ ਦਰਸ਼ਨ ਹੋਣਗੇ।
ਓਕੇ, ਠੀਕ
ਜਿਹੜੇ ਤੁਸੀਂ ਗੱਲ ਨਨਕਾਣਾ ਸਾਹਿਬ ਦੀ ਕੀਤੀ ਆ, ਉਹ ਇੱਥੇ ਨਹੀਂ ਹੈ, ਉਹ ਹੋਰ ਕਿਤੇ ਹੈ।
ਜੀ,
ਇਹ ਗੁਰਦੁਆਰਾ ਕਰਤਾਰਪੁਰ ਸਾਹਿਬ ਜਿਹੜਾ ਹੈਗਾ ਸਿਰਫ ਉਹਦੇ ਦਰਸ਼ਨ ਹੋਣਗੇ ਤੇ ਉਹ ਹਾਂ ਉੱਥੋਂ ਤੁਹਾਨੂੰ ਵਾਪਸ ਆਉਣਾ ਪਏਗਾ, ਤੁਸੀਂ ਪਾਕਿਸਤਾਨ ਐਂਟਰੀ ਨਹੀਂ ਕਰ ਸਕਦੇ ਉੱਥੋਂ, ਇਹ ਗੱਲ ਹੈ।
ਓਕੇ, ਸਿਰਫ ਇੱਕ ਗੁਰੂ ਘਰ ਦੇ ਦਰਸ਼ਨ ਹੋਣਗੇ, ਨਹੀਂ ਕਰ ਸਕਦਾ, ਠੀਕ ਹੈ।
ਹੁਣ ਅਗਲੀ ਗੱਲ ਕੀ ਹੈ ਕਿ ਜਿਹਦੇ ਕੋਲ ਪਾਸਪੋਰਟ ਨਹੀਂ ਹੈਗਾ ਉਹ ਕੀ ਕਰੇਗਾ?
ਹੂੰ
ਉਹ ਉਹਦਾ ਰਸਤਾ ਹੋਰ ਆ, ਉੱਥੋਂ ਵਾਪਸ ਆਏਗਾ ਜਿੱਥੇ ਆਪਾਂ ਖੜੇ ਆ, ਇਸ ਜਗ੍ਹਾ ਤੇ ਆ ਕੇ, ਇਸ ਜਗ੍ਹਾ ਤੇ ਆ ਕੇ ਨਾਲ ਹੀ ਤੁਹਾਨੂੰ ਇੱਥੇ ਸਾਹਮਣੇ ਐਲ ਸੀ ਡੀ ਲੱਗੀ ਹੈ ਜਿੱਥੇ ਆਪਾਂ ਦਰਸ਼ਨ ਕੀਤੇ ਆ ਹੁਣ ਆ ਕੇ।
ਹੂੰ ਹੂੰ ਬਿਲਕੁਲ,
ਇੱਥੋਂ ਲਾਈਵ ਚੱਲ ਰਿਹਾ, YouTube channel ਆ, YouTube ਦੇ ਸਾਰੇ ਜਿਹੜੇ ਇੱਥੇ ਹੈਗੇ ਲਾਈਵ ਚੱਲ ਰਹੇ ਆ।
ਹਾਂ
ਉਸ ਲਾਈਵ ਜਿਹੜਾ ਪ੍ਰੋਗਰਾਮ ਉਹਦੇ ਰਾਹੀਂ ਤੁਸੀਂ ਇੱਥੇ ਖੜ ਕੇ ਦਰਸ਼ਨ ਕਰ ਸਕਦੇ।
ਦਰਸ਼ਨ ਕਰ।
ਪਰ ਜਿਹੜੀ ਦੂਰਬੀਨ ਦੀ ਹੈ, ਉਹ ਹਾਲ ਦੀ ਘੜੀ ਜਿਹੜਾ ਦੂਰਬੀਨ ਦੇ ਦਰਸ਼ਨ ਨਹੀਂ ਕਰਾਏ ਜਾਂਦੇ।
ਔਰ ਮਾਨੇ ਦੂਰਬੀਨ ਦੀ ਗੱਲ ਕੀਤੀ ਹੈ, ਸਿਰਫ ਦੂਰਬੀਨ ਦੇ ਨਾਲ ਗੁਰਦੁਆਰਾ ਸਾਹਿਬ ਦਰਸ਼ਨ ਹੋਣਗੇ ਜਾਂ ਕੀ ਪ੍ਰੋਸੈਸ ਹੋਵੇਗਾ? ਕਿਉਂਕਿ ਨਾ ਲੋਕਾਂ ਦੇ ਵੀ ਦੁਵਿਧਾ ਬੜੀ ਹੈ ਕਿ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ ਜਾਂ ਕੀ ਪ੍ਰੋਸੈਸ ਹੋਵੇਗਾ, ਕਿਉਂਕਿ ਸੰਗਤ ਬਹੁਤ ਹੁੰਦੀ, ਘੱਟ ਜ਼ਿਆਦਾ ਹੁੰਦੀ ਹੈ, ਪਰ ਦੂਰਬੀਨ ਇੱਕ ਹੁੰਦੀ ਹੈ।
ਨਹੀਂ, ਉਹ ਦੇਖੋ, ਹਾਂ, ਅੰਮ੍ਰਿਤ ਗੱਲ ਇਹ ਜਿਹੜੀ ਦੂਰਬੀਨ ਹੈ ਨਾ, ਉਹ ਤਾਂ ਤੁਸੀਂ ਸਿਰਫ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ।
ਠੀਕ ਹੈ।
ਆਪਾਂ ਕਾਫੀ ਦੇਰ ਤੋਂ ਦੇਖੋ ਦੇਖ ਰਹੇ, ਸੰਗਤਾਂ ਦੇਖਦੇ ਆ ਰਹੇ ਨਾ ਦੂਰਬੀਨ ਦੇ ਰਾਹੀਂ। ਇੱਥੋਂ ਸਿਰਫ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ ਦੂਰਬੀਨ ਰਾਹੀਂ, ਗੁਰਦੁਆਰਾ ਸਾਹਿਬ ਦੇ ਅੰਦਰੋਂ ਨਹੀਂ ਦਰਸ਼ਨ ਕਰ ਸਕਦੇ।
ਓਕੇ, ਬਿਲਕੁਲ,
ਜਿਹੜੀ ਐਲ ਸੀ ਡੀ ਲੱਗੀ ਹੈ ਹੁਣ ਇਹ, ਇਸ ਐਲ ਸੀ ਡੀ ਦੇ ਰਾਹੀਂ ਜਿਹੜੇ ਲਾਈਵ ਦਰਸ਼ਨ ਨੇ ਉਹ ਅੰਦਰੋਂ ਵੀ ਹੋਣਗੇ।
ਉਹ ਤਾਂ ਬਿਲਕੁਲ
ਠੀਕ ਹੈ, ਜਿੱਥੇ ਜਿੱਥੇ ਉੱਥੇ ਕੈਮਰੇ ਲੱਗੇ ਨੇ, ਜਿਵੇਂ ਆਪਾਂ ਸਪੋਜ਼ ਕਰੋ ਆਪਾਂ ਕਹਿੰਦੇ ਵੀ ਹਰਮੰਦਰ ਸਾਹਿਬ ਲੱਗੇ ਨੇ ਜਾਂ ਬੰਗਲਾ ਸਾਹਿਬ ਜਿਹੜੇ ਲਾਈਵ ਚੱਲਦਾ, ਉਹ ਜਿੱਥੇ ਜਿੱਥੇ ਕੈਮਰੇ ਲੱਗੇ ਉੱਥੋਂ ਲਾਈਵ ਹੋ ਰਿਹਾ।
ਜਿੱਥੇ ਬਿਲਕੁਲ
ਇਸੇ ਤਰ੍ਹਾਂ Kartarpur Sahib ਜਿਹੜੇ ਗੁਰਦੁਆਰਾ ਸਾਹਿਬ ਨੇ, ਜਿੱਥੇ ਜਿੱਥੇ ਕੈਮਰੇ ਲੱਗੇ ਨੇ ਉਹ ਸਾਰਾ ਜਿਹੜਾ ਲਾਈਵ ਹੈ ਉਹ ਆਏਗਾ, ਤੇ ਦੂਰਬੀਨ ਰਾਹੀਂ ਸਿਰਫ ਤੁਸੀਂ ਬਾਹਰੋਂ ਦਰਸ਼ਨ ਕਰਦੇ ਹੋ।
ਬਿਲਕੁਲ।
ਉਹ ਇਹ ਪ੍ਰੋਸੈਸ ਹੈ, ਇਸ ਕਰਕੇ ਇੱਥੋਂ ਦੇ ਹੋ ਸਕਦੇ।
ਤੇ ਰਮਾਣਾ ਜੀ, ਇੱਕ ਮੇਰਾ ਸਵਾਲ ਹੋਰ ਸੀ। ਬਿਲਕੁਲ ਆਪਾਂ ਇਸ ਜਗ੍ਹਾ ਤੇ ਖੜੇ ਹਾਂ, ਭਾਰਤ ਤੇ ਪਾਕਿਸਤਾਨ ਦੀ ਜਿਹੜੀ ਸਰਹੱਦ ਹੈ, ਤੁਸੀਂ ਸਾਹਮਣੇ ਦੇਖ ਸਕਦੇ ਹੋ ਸਾਰੀ ਜਿਹੜੀ ਹੈ ਕੰਡਿਆਲੀ ਤਾਰ ਲੱਗੀ ਹੋਈ ਹੈ, ਕਿਉਂਕਿ ਲੋਕਾਂ ਦੇ ਵਿੱਚ ਮਨ ਦੇ ਵਿੱਚ ਹੋਊਗਾ ਵੀ ਜਿਹੜਾ ਸਾਹਮਣੇ ਜਿਹੜੀ ਜ਼ਮੀਨ ਪਈ ਹੈ ਉਹ ਕੀ ਉਹ ਭਾਰਤ ਦੀ ਹੈ ਜਾਂ ਪਾਕਿਸਤਾਨ ਦੀ ਹੈ, ਕਿ ਜਿਹੜੇ ਕਿਸਾਨ ਨੇ ਉਸ ਨੂੰ ਕਿਵੇਂ ਵਾਹੁੰਦੇ ਹੋਣਗੇ, ਕੀ ਪ੍ਰੋਸੈਸ ਹੋਵੇਗਾ? ਕਿਉਂਕਿ ਕਈ ਵਾਰ ਤਾਂ ਇਸ ਏਰੀਏ ਦੇ ਆਉਣ ਦੇ ਵਿੱਚ ਡਰ ਬੜਾ ਲੱਗਦਾ, ਕਿਉਂਕਿ ਫੋਰਸ ਬਹੁਤ ਹੁੰਦੀ ਹੈ। ਉਹਦਾ ਪੂਰਾ ਪ੍ਰੋਸੈਸ ਕੀ ਹੈ, ਕਿ ਇਹ ਭਾਰਤ ਵਾਲਿਆਂ ਦੀ ਜ਼ਮੀਨ ਹੈ, ਕਿ ਭਾਰਤ ਦੇ ਕਿਸਾਨ ਵਾਹੁੰਦੇ ਨੇ ਜਾਂ ਫਿਰ ਪਾਕਿਸਤਾਨ ਵਾਲਿਆਂ ਦੀ ਜ਼ਮੀਨ ਹੈ?
ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਸੁਰੱਖਿਆ ਪੂਰੇ ਬੀ ਐਸ ਐਫ ਲੱਗੀ ਹੋਈ ਹੈ ਬਾਰਡਰ ਤੇ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬਾਰਡਰ ਤੇ ਜਿਹੜੀ ਬੀ ਐਸ ਐਫ ਆ, ਬਾਰਡਰ ਸਿਕਿਉਰਿਟੀ ਫੋਰਸ ਲੱਗੀ ਹੈ।
ਹਾਂ ਜੀ,
ਇਧਰਲੇ ਪਾਸੇ ਵੀ ਜਵਾਨ ਬੈਠੇ ਆ, ਉਹ ਸਾਹਮਣੇ ਵੀ ਬੀ ਐਸ ਐਫ ਦੇ ਜਵਾਨ ਬੈਠੇ ਆ। ਆਪਾਂ ਜਿੱਥੋਂ ਕਾਫੀ ਦੇਰ ਤੋਂ ਲੰਘ ਕੇ ਆਏ, ਰਸਤੇ ਦੇ ਵਿੱਚ ਜਿਹੜੀ ਸੁਰੱਖਿਆ ਜ਼ਿਆਦਾ।
ਬਿਲਕੁਲ, ਉੱਥੇ ਵੀ।
ਹੁਣ ਅਗਲੀ ਗੱਲ ਹੈ ਕਿ ਇਹ ਤਾਰ ਹੈ, ਜਿਹੜੀ ਇਹ ਤਾਰ ਲੱਗੀ ਹੈ ਸਾਹਮਣੇ ਆਪਾਂ ਦੇਖ ਰਹੇ ਹਾਂ, ਇਹ ਭਾਰਤ ਦੀ ਜਗ੍ਹਾ 'ਚ ਲੱਗੀ ਹੋਈ ਹੈ।
ਹੂੰ ਓਕੇ
ਭਾ ਇਸ ਤੋਂ ਚਾਲੀ ਪੰਜਾਹ ਫੁੱਟ ਅੱਗੇ ਤੱਕ ਭਾਰਤ ਦੀ ਜਗ੍ਹਾ ਹੈ। ਜਿਵੇਂ ਆਪ ਸਾਹਮਣੇ ਦੇਖ ਰਹੀ ਹੈ ਬੱਟ ਉੱਚੀ ਜਿਹੜੀ ਹੈਗੀ, ਉਹ ਸਾਹਮਣੇ ਵਾਈਟ ਜਿਹੜਾ ਫਲੈਗ ਲੱਗਿਆ, ਉੱਥੇ ਤੱਕ ਭਾਰਤ ਦੀ ਜਗ੍ਹਾ ਹੈ।
ਜੀ, ਹਾਂ ਹਾਂ ਬਿਲਕੁਲ,
ਤੇ ਜਿਹੜੀ ਉੱਥੋਂ ਤੱਕ ਦੀ ਜ਼ਮੀਨ ਹੈ ਉਹ ਸਾਰੀ ਭਾਰਤ ਦੇ ਕਿਸਾਨਾਂ ਦੀ ਹੈ।
ਔਰ
ਉਸ ਤੋਂ ਜਿਹੜੀ ਅੱਗੇ ਆਏਗੀ ਉਹ ਪਾਕਿਸਤਾਨ ਦੇ ਕਿਸਾਨ ਦੀ ਹੈ।
ਤੋਂ ਪਾਕਿਸਤਾਨ
ਹੁਣ ਤੁਸੀਂ ਇਹ ਗੱਲ ਕਹੀ ਹੈ ਕਿ ਕਿਸਾਨ ਉੱਥੇ ਜਾਏਗਾ ਕਿਵੇਂ?
ਜਾਏਗਾ ਕਿਵੇਂ? ਹਾਂ, ਉਹਨਾਂ ਨੇ ਉਹਨਾਂ ਨੇ ਵਾਹੀ ਵੀ ਕਰਨੀ ਹੈ, ਪਾਣੀ ਵੀ ਦੇਣਾ ਖੇਤਾਂ 'ਚ, ਸਾਰਾ ਕੁਝ ਕਰਨਾ ਉਹਨੇ, ਕਿਉਂਕਿ ਮਿੰਟ ਬਾਅਦ ਖੇਤਾਂ 'ਚ ਵੀ ਜਾਣਾ ਹੈ।
ਉਹਨਾਂ ਦੀ ਇੱਕ, ਹਾਂ ਬਿਲਕੁਲ ਬਿਲਕੁਲ, ਹਾਂ ਉਹਦਾ ਹਾਂ ਉਹਦਾ ਇਹ ਹੈ ਵੀ ਇੱਕ ਤਾਂ ਉਹਦਾ ਸਮਾਂ ਨਿਰਧਾਰਤ ਹੈ ਕਿ ਤੁਸੀਂ ਆਪਣੇ ਖੇਤ ਦੇ ਵਿੱਚ ਇੰਨੇ ਤੋਂ ਲੈ ਕੇ ਇੰਨੇ ਸਮੇਂ ਤੱਕ ਜਾ ਸਕਦੇ ਹੋ।
ਅੱਛਾ,
ਜਿਵੇਂ ਹੁਣ ਦਰਸ਼ਨ ਕਰਨ ਦੇ ਸਮਾਂ ਨਿਰਧਾਰਤ ਹੈ ਨਾ ਕਿ ਸਵੇਰੇ ਜਾ ਕੇ ਸ਼ਾਮ ਤੱਕ ਵਾਪਸ ਆਉਣਾ ਪਏਗਾ।
ਦੱਸ ਟਾਈਮ
ਇਸੇ ਤਰ੍ਹਾਂ ਜਿਹੜੀ ਖੇਤੀ ਦੀ ਜਿਹੜੀ ਤੁਹਾਡੇ ਟਾਈਮ ਹੈ ਉਹ ਇੱਕ ਸਮਾਂਬੱਧ ਟਾਈਮ ਹੈ ਕਿ ਤੁਸੀਂ ਆਪਣੇ ਖੇਤੀ ਕਰਨ ਦੇ ਲਈ ਇੰਨੀ ਦੇਰ ਤੱਕ ਇੰਨੇ ਵਜੇ ਜਾਓਗੇ ਤੇ ਇੰਨੇ ਵਜੇ ਤੱਕ ਤੁਹਾਨੂੰ ਉੱਥੋਂ ਵਾਪਸ ਆਉਣਾ ਪਏਗਾ।
ਉਹ ਵੀ ਆਉਣਾ ਪਵੇਗਾ। ਬਿਲਕੁਲ,
ਹੁਣ ਇਹ ਨਹੀਂ ਹੈਗਾ ਕਿ ਤੁਸੀਂ ਚਲੇ ਜਾਓਗੇ, ਮੈਂ ਚਲਾ ਜਾਵਾਂ, ਕੋਈ ਵੀ ਚਲਾ ਜਾਏ, ਤਾਂ ਨਹੀਂ ਹੈਗਾ।
ਹੂੰ
ਜਿਹਦੇ ਖੇਤ ਨੇ ਉਹਨਾਂ ਦਾ ਇੱਕ ਬਕਾਇਦਾ ਕਾਰਡ ਬਣਿਆ ਹੋਇਆ, ਜਿਵੇਂ ਆਪਾਂ ਆਇਡੈਂਟੀ ਕਾਰਡ ਜਿਵੇਂ ਆਪਣੇ ਬਣਿਆ, ਜਿਹਦਾ ਵੀ ਆਇਡੈਂਟੀ ਕਾਰਡ ਹੈਗਾ, ਹਾਂ ਬਿਲਕੁਲ, ਉਹ ਇੱਕ ਬਾਰਡਰ ਸਿਕਿਉਰਿਟੀ ਵੱਲੋਂ, ਫੋਰਸ ਵੱਲੋਂ ਉਹਦੇ ਰਿਲੀਜ਼ ਕੀਤੇ ਜਾਂਦੇ ਨੇ ਕਿ ਇਹ ਬੰਦਾ ਜਿਹੜਾ ਹੈਗਾ ਇਹ ਜਗ੍ਹਾ ਉਹਦੀ ਸਾਰਾ ਉੱਪਰ ਲਿਖਿਆ ਜਾਂਦਾ ਹੈ।
ਆਏ ਬਿਲਕੁਲ, ਜਿਹਦੀ ਜ਼ਮੀਨ ਹੋਊਗੀ, ਮਤਲਬ ਜਿਹਦੀ। ਹੂੰ ਹੂੰ
ਉਹ ਉਹਦੇ ਚ ਕਾਰਡ ਉਹਦੇ ਨੌਕਰ ਦਾ ਵੀ ਹੋ ਸਕਦਾ, ਮਾਲਕ ਵੀ ਹੋ ਸਕਦਾ, ਜਿਹਦਾ ਜਿਹਦਾ ਵੀ ਜਿਹਨੇ ਜਾਣਾ ਹੈ, ਤਾਂ ਉਹ ਕਾਰਡ ਦਿਖਾ ਕੇ ਇੱਕ ਬਕਾਇਦਾ ਗੇਟ ਬਣੇ ਨੇ, ਇੱਥੋਂ ਐਂਟਰੀ ਨਹੀਂ ਹੈਗੀ।
ਹੂੰ ਹੂੰ ਹੂੰ
ਉਹ ਅਲੱਗ-ਅਲੱਗ ਜਗ੍ਹਾ ਦੇ ਉੱਪਰ, ਚਾਹੇ ਉਹ ਇੱਥੇ ਜਿੱਥੇ ਆਪਾਂ ਖੜੇ ਹਾਂ ਇਸ ਟਾਈਮ ਇੱਥੇ ਆ, ਚਾਹੇ ਉਹ ਬਾਘਾ ਸਰਹੱਦ ਦਾ, ਚਾਹੇ ਉਸ ਤੋਂ ਬਾਅਦ ਅੱਗੇ ਫਾਜ਼ਿਲਕਾ ਏਰੀਆ, ਮਤਲਬ ਜਿੱਥੇ ਵੀ ਸਰਹੱਦ ਦਾ ਜਿਹੜਾ ਏਰੀਆ ਜਿੱਥੇ ਤੱਕ ਜਾਂਦਾ ਹੈਗਾ ਲੰਬਾ, ਉੱਥੇ ਤੱਕ ਜਿੰਨੇ ਵੀ ਉੱਥੇ ਖੇਤ ਆਉਣਗੇ ਜਿੱਥੇ ਜ਼ਿਆਦਾ, ਉੱਥੇ ਗੇਟ ਬਣੇ ਹੋਏ ਨੇ।
ਹੂੰ ਹਾਂ, ਉੱਥੇ ਬਿਲਕੁਲ। ਹੂੰ
ਉੱਥੇ ਗੇਟ ਦੇ ਉੱਪਰ ਵੀ ਜਿਹੜੀ ਬੀਐਸਐਫ ਤਾਇਨਾਤ ਹੈ ਤੇ ਉਹ ਬੀਐਸਐਫ ਦੇ ਜਿਹੜੇ ਜਵਾਨ ਨੇ ਉਹ ਤੁਹਾਡਾ ਕਾਰਡ ਚੈੱਕ ਕਰਨਗੇ। ਕਾਰਡ ਚੈੱਕ ਕਰਨ ਤੋਂ ਬਾਅਦ ਫਿਰ ਤੁਹਾਡੀ ਐਂਟਰੀ ਹੋਏਗੀ, ਤੁਹਾਡੀ ਤਲਾਸ਼ੀ ਵੀ ਪੂਰੀ ਹੋਏਗੀ।
ਹਾਂ
ਜਿਹੜਾ ਤੁਹਾਡੇ ਕੋਲ ਵਾਹਨ ਹੋਏਗਾ, ਚਾਹੇ ਟਰੈਕਟਰ ਹੈ ਜਾਂ ਟਰਾਲੀ ਹੈ ਜਾਂ ਕੋਈ ਹੋਰ ਸਾਧਨ ਜਿਹੜਾ ਤੁਸੀਂ ਲੈ ਕੇ ਜਾ ਰਹੇ ਹੋ ਵਾਹ ਵਾਹੀਯੋਗ, ਉਹਦੀ ਤਲਾਸ਼ੀ ਹੋਏਗੀ।
ਹਾਂਜੀ ਜੀ
ਤਲਾਸ਼ੀ ਹੋਣ ਤੋਂ ਬਾਅਦ ਫਿਰ ਤੁਹਾਨੂੰ ਉੱਥੇ ਐਂਟਰ ਕੀਤਾ ਜਾਏਗਾ। ਜਦੋਂ ਵਾਪਸੀ ਆਓਗੇ ਤਾਂ ਉਦੋਂ ਵੀ ਤੁਹਾਡੀ ਜਿਹੜੀ ਹੈਗੀ ਉੱਥੇ ਤਲਾਸ਼ੀ ਹੋਏਗੀ।
ਹੂੰ ਹੂੰ
ਇਹ ਨਹੀਂ ਹੈਗਾ ਕਿ ਆਪਾਂ ਚਲੇ ਗਏ, ਜਿਵੇਂ ਆਪ ਖੇਤਾਂ ਚਲੇ ਜਾਂਦੇ ਆ, ਜਦੋਂ ਮਰਜ਼ੀ ਰਾਤ ਨੂੰ ਚਲੇ ਜਾਓ, ਸਵੇਰੇ ਚਲੇ ਜਾਓ, ਦੁਪਹਿਰੇ ਚਲੇ ਜਾਓ, ਸ਼ਾਮ ਨੂੰ ਉੱਥੇ ਤੁਰੋ ਤੇ ਟਰੈਕਟਰ ਪਾ ਕੇ ਵਾਪਸ ਆ ਜਾਓ, ਇਹ ਨਹੀਂ ਹੈਗਾ।
ਹਾਂ, ਖੇਤਰ ਬਿਲਕੁਲ ਬਿਲਕੁਲ ਬਿਲਕੁਲ
ਉਹਦਾ ਵੀ ਇੱਕ ਸਮਾਂ ਨਿਰਧਾਰਤ ਜਿਵੇਂ ਆਪਾਂ ਕਹਿੰਦੇ ਆ, ਉਸ ਤੋਂ ਬਾਅਦ ਤੁਸੀਂ ਉਸ ਤੋਂ ਅੱਗੇ ਨਹੀਂ ਜਾ ਸਕਦੇ।
ਅੱਗੇ ਜਾਣਾ
ਹੁਣ ਤੁਸੀਂ ਥੋੜੀ ਦੇਰ ਪਹਿਲਾਂ ਦੇਖਿਆ ਅਮਰਜੀਤ ਕਿ ਜਿਹੜੀ ਸਾਹਮਣੇ ਜਗ੍ਹਾ ਉਹ ਤੋਂ ਇੱਕ ਪਾਕਿਸਤਾਨ ਦੇ ਜਿਹੜੀ ਫੋਰਸ ਦੀਆਂ ਗੱਡੀਆਂ ਜਾ ਰਹੀਆਂ ਸੀਗੀਆਂ, ਆਪਾਂ ਤੁਸੀਂ ਵੀ ਦੇਖਿਆ, ਮੈਂ ਵੀ ਆਪਾਂ ਦੇਖਿਆ ਉੱਥੋਂ ਦੀ।
ਬਿਲਕੁਲ ਹਾਂ ਗੱਡੀ ਜਾ ਰਹੇ ਹਾਂ ਬਿਲਕੁਲ, ਉਹ ਮਾਇਨਾ ਕਰ ਰਹੇ ਸੀ ਬਿਲਕੁਲ ਆਪਣਾ
ਹਾਂ, ਉਹਨਾਂ ਨੂੰ ਅਗਰ ਕੋਈ ਲੱਗਿਆ ਕਿ ਸਾਡੀ ਜਗ੍ਹਾ ਦੇ ਉੱਪਰ ਅਣਜਾਣ ਬੰਦਾ ਖੜਾ, ਤਾਂ ਉਹਨਾਂ ਦੇ ਕੋਲ ਬਕਾਇਦਾ ਪਰਮਿਸ਼ਨ, ਅਧਿਕਾਰ ਹੈ ਇਸ ਚੀਜ਼ ਦਾ ਕਿ ਉਹ ਗੋਲੀ ਮਾਰ ਸਕਦੇ ਆ ਉਸ ਚੀਜ਼ ਨੂੰ, ਉਹਨੂੰ ਉਹ ਗ੍ਰਿਫਤਾਰ ਵੀ ਕਰ ਸਕਦੇ ਆ, ਜਿਹਨੂੰ ਆਪਾਂ ਕਈ ਵਾਰ ਕਹਿ ਦਿੰਦੇ ਆ ਘੁਸਪੈਠੀਆ ਉਹਦੇ ਨਾਂ ਦੇ ਦਿੰਦੇ ਨੇ, ਠੀਕ ਹੈ।
ਉਹ ਚੈੱਕ ਕਰ ਰਿਹਾ। ਅੱਛਾ ਜੀ। ਅਹ
ਕਈ ਵਾਰ ਆਪਾਂ ਦੇਖਦੇ ਹਾਂ ਕਿ ਜਿਹੜੇ ਮਿਲਟਰੀ ਏਰੀਏ ਨੇ ਉੱਥੇ ਇੱਕ ਬੋਰਡ ਲੱਗੇ ਹੁੰਦੇ ਨੇ ਵੱਡੇ ਵੀ ਅਗਰ ਘੁਸਪੈਠੀਆ ਮਿਲੇਗਾ ਤਾਂ ਉਹਨੂੰ ਤੁਰੰਤ ਗੋਲੀ ਮਾਰ ਦਿੱਤੀ ਜਾਏਗੀ, ਲਿਖਿਆ ਹੁੰਦਾ ਨਾ।
ਕਿ ਹਾਂ
ਤਾਂ ਉਹ ਇਹ ਚੀਜ਼ਾਂ ਨੇ, ਅਗਰ ਉਧਰਲਾ ਕੋਈ ਆਪਾਂ ਨੂੰ ਉਰੇ ਦਿਖੇਗਾ ਤਾਂ ਆਪਣੀ ਜਿਹੜੀ ਬੀਐਸਐਫ ਦੀ ਫੋਰਸ ਆ ਉਹਨੂੰ ਫੜ ਵੀ ਸਕਦੀ ਹੈ, ਅਗਰ ਗੋਲੀ ਵੀ ਮਾਰ ਸਕਦੀ ਹੈ, ਕੋਈ ਵੀ ਜਿਹੜਾ ਹੈਗਾ ਉਹਨੂੰ ਨੁਕਸਾਨ ਪਹੁੰਚਾ ਸਕਦੀ ਹੈ।
ਤਾਂ ਉਹ ਵਧੀਆ।
ਤਾਂ ਉਹਨੂੰ ਜੇ ਇਹ ਨਹੀਂ ਹੈਗਾ ਕਿ ਮੰਨ ਲਓ ਵੀ ਜੇ ਆਪਾਂ ਇੱਥੋਂ ਗਲਤੀ ਨਾਲ ਵੀ ਪਰਾਂ ਚਲੇ ਗਏ ਤੇ ਉਹਨੇ ਆਪਾਂ ਨੂੰ ਫੜ ਲਿਆ ਤੇ ਆਪਾਂ ਸੌਰੀ ਫੀਲ ਕਰ ਲਈ ਛੱਡ ਦੇਗਾ, ਉਹ ਛੱਡੇਗਾ ਨਹੀਂ ਆਪਾਂ ਨੂੰ।
ਹੂੰ ਹੂੰ ਬਿਲਕੁਲ।
ਉਹਨਾਂ ਨੇ ਲੈ ਜਾਣਾ, ਲਿਜਾਣ ਤੋਂ ਬਾਅਦ ਕਿਹੜੀ ਜੇਲ੍ਹ 'ਚ ਭੇਜੇਗਾ, ਕੀ ਕੇਸ ਪਾਏਗਾ ਤੁਹਾਡੇ ਤੇ, ਇਹ ਹੁਣ ਉਹ ਸਰਕਾਰ ਆ ਜਿਹੜੀ ਉੱਥੋਂ ਦੀ, ਉਹਨੇ ਦੇਖਣਾ ਵੀ ਇਹਨੂੰ ਛੱਡਣਾ ਨਹੀਂ ਛੱਡਣਾ ਕਰਨਾ।
ਹੂੰ
ਫਿਰ ਇਸ ਤੋਂ ਬਾਅਦ ਇੱਕ ਹੋਰ ਹੈ, ਇਹ ਤੋਂ ਨਾ ਕੁਝ ਏਰੀਏ ਇਦਾਂ ਦੇ ਨੇ ਜਿਹੜੇ ਨਦੀ ਨਾਲਿਆਂ ਦੇ ਨੇੜੇ ਨੇ, ਜਿੱਥੇ ਆਪਾਂ ਕਹਿੰਦੇ ਹਾਂ ਇੱਕ ਮੱਛੀਆਂ, ਜਿਵੇਂ ਆਮ ਕਹਿੰਦੇ ਨਾ, ਹਾਂ ਤਲਾਬ ਵਗੈਰਾ ਜਿੱਥੇ ਮੱਛੀ, ਉਹ ਕਈ ਮਛੇਰੇ ਹੁੰਦੇ ਨੇ ਜਿਹੜੀਆਂ ਮੱਛੀਆਂ ਫੜਦੇ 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 ਉਹ ਇੰਡੀਆ ਦੀ ਹੱਦ 'ਚ ਆ ਜਾਂਦੇ ਨੇ, ਜਾਂ ਇੱਧਰਲੇ ਜਿਹੜੇ ਮੱਛੀਆਂ ਫੜਦੇ ਫੜਦੇ ਪਾਕਿਸਤਾਨ ਦੀ ਹੱਦ 'ਚ ਚਲੇ, ਉਹਨਾਂ ਨੂੰ ਵੀ ਫੜ ਲਿਆ ਜਾਂਦਾ।
ਤਲਾਬ ਵਗੈਰਾ। ਅੱਛਾ, ਅੱਧੇ ਜਾਣਗੇ ਦੂਜੀ ਅਰਜੀ ਕਰਦੇ ਆ। ਆਪਾਂ ਕਈ ਵਾਰ ਖਬਰਾਂ ਦੇਖੀਆਂ, ਕਈ ਵਾਰ ਖਬਰਾਂ ਆਉਂਦੀਆਂ ਨੇ ਵੀ ਹਾਂ ਮਛੇਰਾ ਕਾਬੂ ਕੀਤਾ ਕਿਤੇ।
ਹਾਂ, ਵੀ ਇੰਨੇ ਮਛੇਰੇ ਕਾਬੂ, ਇੰਨੇ ਮਛੇਰੇ ਛੱਡਤੇ, ਇੰਨੇ ਮਛੇਰੇ ਇੱਧਰਲੇ ਇੱਧਰਲੇ, ਆਪਾਂ ਇਹ ਕਈ ਵਾਰ ਪੜ੍ਹਦੇ ਆ ਰਹੇ ਹਾਂ ਤੇ ਆਪਾਂ ਖਬਰਾਂ ਵੀ ਕਈ ਵਾਰ ਸੁਣੀਆਂ ਨੇ।
ਹਾਂ ਹੂੰ ਹੂੰ
ਉਹ ਇਹੀ ਸਰਹੱਦ ਹੈ ਜਿਸ ਆਪਾਂ ਜਗ੍ਹਾ ਤੇ ਖੜੇ ਹਾਂ, ਉਹ ਇਹੀ ਸਰਹੱਦ ਹੈ। ਇਹਦਾ ਕੁਝ ਏਰੀਆ ਹੈਗਾ ਜਿੱਥੇ ਮੱਛੀਆਂ ਫੜਨ ਕੋਈ ਇੰਡੀਆ ਵਾਲੇ ਪਾਕਿਸਤਾਨ ਵੱਲ ਚਲੇ ਜਾਂਦੇ ਨੇ, ਪਾਕਿਸਤਾਨ ਵਾਲੇ ਇੰਡੀਆ ਵੱਲ ਆ ਜਾਂਦੇ ਨੇ, ਤੇ ਉਹ ਜਿਹੜੀ ਸਰਹੱਦ ਹੈਗੀ ਹੈ ਉਹ ਇਹ ਇਹੀ ਸਰਹੱਦ ਦੇ ਉੱਪਰ ਦੀ ਜਿਹੜੀ ਹੈਗੀ ਸਿਰੇ ਤੋਂ ਸਿਰੇ ਤੱਕ ਜਿਹੜੀ ਹੈ ਇਦਾਂ ਹੀ ਬਣੀ ਹੋਈ ਹੈ।
ਇੰਡੀਆ ਬਿਲਕੁਲ ਬਿਲਕੁਲ ਬਿਲਕੁਲ। ਹੂੰ ਠੀਕ ਹੈ ਰੁਪਾਣੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ,
ਸੋ ਬਿਲਕੁਲ ਅੱਜ ਅਸੀਂ Bolda Punjab ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਸਰਹੱਦ ਦੇ ਉੱਪਰ ਜਿਹੜੀ ਹੈ ਤੁਹਾਨੂੰ ਪੂਰੀ ਜਿਹੜੀ ਰਿਪੋਰਟ ਦਿਖਾਈ ਹੈ, ਕਿਉਂਕਿ ਹਰ ਇੱਕ ਸੰਗਤ ਦੀ ਜਿਹੜੀ ਚਾਹ ਹੁੰਦੀ ਹੈ ਕਿ ਜਿਹੜਾ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ, ਪਰ ਮੈਂ ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਚੁੱਕਾ ਵੀ ਕਈ ਵਾਰ ਪਾਸਪੋਰਟ ਨਹੀਂ ਹੁੰਦਾ ਤੇ ਕਿਵੇਂ ਤੁਸੀਂ ਜਿਹੜਾ ਦਰਸ਼ਨ ਕਰ ਸਕਦੇ ਹੋ, ਇਹ ਸਾਰਾ Bolda Punjab 'ਚ ਅਸੀਂ ਜਿਹੜਾ ਹੈ ਜ਼ਿਕਰ ਕੀਤਾ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।